ਆ ਸਾਰੀ ਦੁਨੀਆ ਨੂੰ ਅਕਲ ਆ ਜੂ, ਪਰ ਤੈਨੂੰ ਨਹੀਂ ਆਉਣੀ।
ਨਾ ਹੁਣ ਮੈਂ ਕੀ ਕਰਤਾ?
ਨਾ ਕੀ ਗੱਲ ਆ, ਤੁਸੀਂ ਸਵੇਰੇ ਸਵੇਰੇ ਹੀ ਕੁੱਕੜਾਂ ਵਾਂਗੂ ਸਿੰਗ ਫਸਾਈ ਬੈਠੇ ਹੋ?
ਕੀ ਦੱਸਾਂ, ਕੀ ਨਾ ਦੱਸਾਂ, ਐਸ ਮਹੀਨੇ ਤਾਂ ਇਹਨੇ ਮਰ ਜਾਣੇ ਨੇ ਨਾ ਖਰਚੇ ਦੀ ਐਸੀ ਤੈਸੀ ਫੇਰਤੀ। ਪੂਰਾ ਸੱਠ ਹਜ਼ਾਰ ਦਾ ਖਰਚਾ, ਪੂਰਾ ਸੱਠ ਹਜ਼ਾਰ ਦਾ ਖਰਚਾ।
ਨਾ ਫੁੱਫੜ ਜੀ, ਆ ਕੀ ਗੱਲ ਹੈ ਜੀ, ਕਿਹੜੀ ਗਿੱਦੜ ਸਿੰਘੀ ਖਰੀਦ ਲਈ ਜਿਹਦੇ ਤੇ ਸੱਠ ਹਜ਼ਾਰ ਰੁਪਇਆ ਲਾਤਾ?
ਉਹ ਮੈਂ ਕੀ ਕਰਦਾ ਯਾਰ, ਇੱਧਰ ਹੀ ਪੁੱਛ ਲੈ ਹਿਸਾਬ ਕਿਤਾਬ, ਇਹੋ ਲਿਖਦੀ ਹੈ, ਮੈਨੂੰ ਤਾਂ ਪਤਾ ਨਹੀਂ।
ਆ ਪੁੱਤ, ਤੈਨੂੰ ਮੈਂ ਦੱਸਦੀ ਆ, ਆਹ ਜਿਹੜੇ ਸਾਢੇ ਸਤਾਰਾਂ ਹਜ਼ਾਰ ਰੁਪਇਆ ਲਿਖਿਆ ਹੋਇਆ ਨਾ, ਇਹਦੇ ਮੈਂ ਸੂਟ ਲੈ ਕੇ ਆਈ ਸੀ ਕਿਉਂਕਿ ਮੇਰੇ ਭਤੀਜੇ ਦਾ ਵਿਆਹ ਸੀ। ਮੈਨੂੰ ਆਹ ਜਿਹੜੇ ਵੀਹ ਰੁਪਈਏ ਦਾ ਹਿਸਾਬ ਹੈ ਨਾ, ਇਹ ਇਹਨੂੰ ਪੁੱਛ ਕਿੱਥੇ ਖਰਚ ਕੀਤੇ ਨੇ।
ਉਹ ਜਿੱਦਣ ਸ਼ਾਪਿੰਗ ਕਰਨ ਗਏ ਸੀ ਨਾ, ਗਰਮੀ ਨੇ ਵੱਟ ਕੱਢੇ ਪਏ, ਮੈਂ ਵੀਹ ਰੁਪਈਆਂ ਦੀ ਨਾ ਗੂੰਦ ਕਤੀਰੇ ਵਾਲੀ ਸਕੰਜਵੀ ਪੀ ਲਈ।
ਜੇ ਤੂੰ ਆਏ ਪੈਸੇ ਅਡਾਉਣ ਲੱਗ ਗਿਆ ਨਾ, ਆਏ ਨਹੀਂ ਘਰ ਚੱਲਦੇ। ਆ ਜਿਹੜਾ ਪਚਾਨਵੇਂ ਸੌ ਦਾ ਮੈਂ ਗਲੋਬਲ ਹੇਅਰ ਕਰਲ ਕਰਾਇਆ ਤੇ ਪੰਦਰਾਂ ਸੌ ਮੈਂ ਫੇਸ਼ੀਅਲ ਕਰਾਇਆ। ਆਹ ਜਿਹੜਾ ਪੱਚੀ ਰੁਪਈਏ ਦਾ ਹਿਸਾਬ ਆ, ਪੱਚੀ ਰੁਪਈਏ ਕਿੱਥੇ ਅੜਾ ਤੇ ਟੁੱਟ ਪੈਣੇ ਆ?
ਉਹ ਤਾਂ ਮੇਰੀ ਬੇਬੇ, ਮੈਨੂੰ ਭੁੱਖ ਲੱਗੀ ਸੀ, ਮੈਂ ਇੱਕ ਪੱਚੀ ਰੁਪਈਆਂ ਦੀ ਕੁਲਫੀ ਖਾਧੀ ਹੈ।
ਬੱਲੇ ਉਹ ਸ਼ੇਰਾ, ਪੱਚੀ ਰੁਪਏ ਕੁਲਫੀ ਤੇ ਹੀ ਅੜਾ ਤੇ।
ਇੰਨੀ ਹਾਲੀ ਤਾਂ ਆਪਣਾ ਕੁਛ ਨਹੀਂ ਜੁੜਨਾ, ਕੁਛ ਨਹੀਂ ਬਣਨਾ। ਘਰ ਜੋੜਨਾ ਹੋਵੇ ਤਾਂ ਕੋਈ ਮੇਤੋਂ ਸਿੱਖੇ।